ਇਹ ਆ ਜੀ ਪਹਾੜੀਪੁਰ ਪਿੰਡ ਦੇ ਬਾਰਡਰ, ਚੈੱਕ ਪੋਸਟ ਵੀ ਹੈਗੀ ਉੱਧਰ, ਪਰ ਉਹ ਫੋਨ ਨਹੀਂ ਲਾਊਡ ਥੋੜ੍ਹਾ ਜਿਹਾ। ਦੇਖੋ ਬਾਰਡਰ, ਆਓ ਸਾਡੀ ਲੱਗੀ ਗੱਡੀ। ਦੋਸਤੋ, ਆ ਮੌਕੇ ਆਪਾਂ ਤਾਸ਼ ਪਿੰਡ 'ਚ ਬੈਠੇ ਆ ਜੀ ਤੁਸੀਂ ਦੇ ਉੱਤੇ, ਤੇ ਪਿੰਡ ਇੱਕ ਟਰਾਲੀ ਆਈ ਆ ਪਠਾਨਕੋਟੋਂ ਰਾਹ ਸਮੱਗਰੀ ਦੀ, ਤੇ ਬਾਕੀ ਆਪਾਂ ਕੋਲੀਆਂ ਜਾਣਾ ਭਾਜੀ, ਜਿੱਥੇ ਬੰਨ ਟੁੱਟਾ ਨਾ ਉੱਧਰ ਜਾਣਾ ਪਿਛਲੀ ਸਾਈਡ ਤੇ, ਤੇ ਅਸੀਂ ਦੂਜੀ ਸਾਈਡ ਤੇ ਆ ਗਏ ਆ। ਤੇ ਅੰਕਲ ਜੀ, ਤੁਹਾਡੇ ਇੱਥੇ ਇਹ ਪਿੰਡ 'ਚ ਤਾਂ ਨਹੀਂ ਘਰ ਘੁਰ ਟੁੱਟੇ ਕੋਈ?
ਘਰ ਨਹੀਂ, ਬਚਾਈ ਹੋ ਗਿਆ ਵਾ।
ਅੱਛਾ ਅੱਛਾ। ਤੇ ਉਹ ਗਲੀ 'ਚ ਗਏ ਸੀ, ਉਹ ਬੜਾ ਘਰ ਨੀਵਾਂ ਵਾ, ਵਿਚਾਰੇ ਮਾਤੜ ਮੂਤੜ ਬੰਦੇ ਲੱਗਦੇ, ਉਹਨਾਂ ਦੇ ਪਾਣੀ ਵੀ ਨਹੀਂ ਨਿਕਲਿਆ ਹੋਣਾ ਬਾਰਿਸ਼ ਬੂਰਸ਼ ਦਾ ਵੀ, ਕਮਰੇ 'ਚ ਹੀ ਵੜਦਾ ਹੋਣਾ।
ਮਾਤੜ ਹੀ ਆ ਉਹ। ਕੱਚੇ ਕੋਠੇ।
ਬਹੁਤ ਜ਼ਿਆਦਾ ਨਹੀਂ।
ਤੇ ਉਹ ਕੰਮ ਕਾਰ ਕੀ ਕਰਦੇ ਹੋਣਗੇ?
ਕੰਮ ਕਾਰ ਦਿਹਾੜੀ ਤਾਂ ਪਾਈ।
ਤੇ ਇਦਾਂ ਮਤਲਬ ਕਿ ਉਦਾਂ ਹੀ ਆਪਾਂ ਨਾ ਦੇਖਦੇ ਆਂ ਵੀ ਕਿੱਦਾਂ, ਮਤਲਬ ਕਿ ਇਦਾਂ ਜਿੱਦਾਂ ਤੁਹਾਡੇ ਬੱਚੇ ਬੁੱਚੇ ਪੜ੍ਹਦੇ ਆ, ਤੁਹਾਨੂੰ ਅੱਡਾ ਕਿਹੜਾ ਲਾਗੇ ਲੱਗਦਾ ਫਿਰ ਕਿੱਦਾਂ ਜਾਣਾ ਹੋਏ ਤੇ?
ਅੱਡਾ ਲਾਗੇ, ਇੱਥੇ ਬੱਸਾਂ ਆ ਜਾਂਦੀਆਂ ਨੇ।
ਬੱਸ ਆਉਂਦੀ ਹੈ, ਮਿੰਨੀ ਬੱਸਾਂ?
ਆ ਆਉਂਦੀਆਂ।
ਨਹੀਂ, ਸਕੂਲਾਂ ਵਾਲੀਆਂ?
ਹਾਂ।
ਅੱਛਾ, ਇਹੀ ਰੂਟ ਤੋਂ ਆਉਂਦੀਆਂ ਹੋਣਗੀਆਂ ਫਿਰ, ਤੁਸੀਂ ਵਾਲੋ ਤੇ ਆਉਣਾ ਨਹੀਂ।
ਆ ਬੱਸ ਇੱਧਰੋਂ ਇੱਧਰੋਂ ਹੀ।
ਠੀਕ ਠੀਕ। ਤੇ ਅੱਡਾ ਕਿਹੜਾ ਲਾਗੇ ਲੱਗਦਾ, ਕੋਲੀਆਂ ਹੀ?
ਅੱਡਾ ਕੋਲੀਆਂ।
ਦੂਰ ਪੈਂਦਾ ਨਾ ਕਾਫੀ ਇੱਥੋਂ ਵੀ?
ਇੱਥੋਂ ਦਸ ਕਿਲੋਮੀਟਰ।
ਦਸ ਕਿਲੋਮੀਟਰ ਤੇ ਬੜਾ ਔਖਾ ਹੈ ਕਿ ਮਤਲਬ ਮੈਂ ਐਮਰਜੈਂਸੀ ਜਾਣਾ ਔਖਾ ਹੀ ਹੈ ਭਾਈ ਯਾਰ, ਉਹਨਾਂ ਨੂੰ ਮਿਲਣਾ ਚਾਹੀਦਾ ਘਰ ਜਿੰਨਾ ਦਾ ਨੀਵਾਂ ਯਾਰ, ਮਿਲਣਾ ਚਾਹੀਦਾ ਸੀ ਯਾਰ।
ਆਉਣਾ ਜਾਣਾ ਔਖਾ ਹੀ ਆ। ਉਹ ਬਾਰਾਂ ਬਾਰਾਂ ਤੇਰਾਂ ਤੇਰਾਂ ਫੁੱਟ ਪਾਣੀ ਸੀ ਦਰਿਆ ਦੇ ਵਿੱਚ ਤੇ ਪੱਚੀ ਫੁੱਟ ਪਾਣੀ ਸੀਗਾ।
ਅੱਛਾ ਜੀ। ਤੇ ਬਾਬਾ, ਜਿਹੜੇ ਸਾਰੇ ਪਿੰਡ ਦੇ ਲੋਕੀ ਫਿਰ ਕਿਤੇ ਹੋਰ ਚੱਲ ਗਏ ਕਿ ਜਾਂ ਤੁਸੀਂ ਤੇਰੇ
ਪਿੰਡ ਦੇ ਲੋਕ ਆ ਤੁਸੀਂ ਤੇ ਡੰਗਰ ਡੁੰਗਰ ਤੇ ਆਪ ਵੀ ਤੁਸੀਂ ਤੇ ਜਿਨ੍ਹਾਂ ਦੇ ਕੋਲ ਮਕਾਨਾਂ ਤੇ ਮਮਟੀਆਂ ਬਣੀਆਂ ਸੀ, ਉਹਨਾਂ ਫਿਰ ਰਾਤ ਉੱਤੇ ਚੜ ਕੇ ਵਿਚਾਰਿਆਂ ਟਾਈਮ ਪਾਸ ਕੀਤਾ।
ਅੱਛਾ, ਉਹ ਉੱਤੇ ਚੜ ਗਏ। ਆ ਬੱਤੀ ਵੀ ਚੱਲ ਜਾਂਦੀ।
ਇੱਥੇ ਵੀ ਬੈਠੇ ਵੀ ਹੈ ਨਾ ਤੁਸੀਂ ਦੇ ਉੱਪਰ ਵੀ।
ਆਹੋ, ਉਹ ਹੀ ਨਹੀਂ ਨਾ ਹੁਣ ਜਾਣ ਡਿਆ ਵੀ ਅੱਜ ਚੱਲ ਗਿਆ ਕੋਈ ਇੱਕ ਡੇਰਾ ਤੇ ਪਛਾਂ।
ਹਾਂਜੀ।
ਜਿੱਥੋਂ ਆਏ ਨੇ ਉੱਧਰ ਨੂੰ।
ਹਾਂਜੀ ਹਾਂਜੀ ਪਿੱਛੇ ਵੀ, ਹਾਂਜੀ।
ਉਹ ਫਿਰ ਉਹ ਦਰਿਆ ਵਿੱਚ ਘਰ ਹੋਣੇ ਉਹਨਾਂ ਦੇ?
ਆ ਦਰਿਆ 'ਚ।
ਹਾਂਜੀ ਹਾਂਜੀ।
ਕੁਝ ਇੱਕ ਘਰ ਹੋਰ ਵੀ ਉਹ ਮੋਗੇ ਵਾਲੇ ਜਿਹੜੇ ਸੀ ਪਰੇ ਵੇਖ ਕੇ ਆਏ ਹੋ, ਤੁਸੀਂ ਗਏ ਉੱਧਰ ਕਿ ਨਹੀਂ?
ਨਹੀਂ, ਗਾੜੀ ਨਹੀਂ ਗਏ ਅਜੇ ਅਸੀਂ।
ਆ ਉਹ ਵੀ ਇੱਥੋਂ ਹੀ ਗਏ ਨੇ, ਉਹ ਵੀ ਇੱਥੇ ਰਿਹਾ ਗੁਰਦੁਆਰਾ ਸਾਹਿਬ ਹੀ।
ਅੱਛਾ, ਤੇ ਤੁਹਾਡਾ ਵੀ ਪਾਰ ਹੀ ਹੈ ਕਿ ਜਾਂ ਪਿੰਡ ਚ ਆ ਤੁਹਾਡਾ?
ਨਹੀਂ, ਅਸੀਂ ਸਾਡਾ ਹਾ ਮਕਾਨ ਆ ਇਸ ਪਾਸੇ।
ਅੱਛਾ ਅੱਛਾ। ਤੁਸੀਂ ਤੇ ਉੱਦਾਂ ਅੱਗੇ ਪਿੱਛੇ ਵੀ ਇੱਥੇ ਬੰਨ ਛੱਡ ਦੇਣੇ ਆ ਛਾਵੇਂ ਵੀ ਚੱਲ ਕੋਈ ਗੱਲ
ਆਹੋ, ਡੰਗਰ ਵੱਛਾ ਤੇ ਇੱਥੇ ਹੁੰਦਾ ਵਾ।
ਨੀ। ਅੱਛਾ ਅੱਛਾ ਜੀ। ਇਹ ਪਿੰਡ ਆ ਜੀ ਤਾਸ਼, ਅੱਗੇ ਆ ਮਾਖਣਪੁਰ। ਸੜਕ ਆ ਦੋ ਢਾਈ ਫੁੱਟ ਉੱਚੀ ਆ, ਤੇ ਘਰ ਦੇਖੋ।
ਇਹ ਸਾਰੇ ਪੁੱਟਿਆ ਪੱਖਾ ਸਾਰਾ ਪੁੱਟ ਕੇ ਨਵੇਂ ਬਾਲੇ ਚੜੇ।
ਹਾਂਜੀ।
ਇਹਦਾ ਵੀ ਦੇਸੀ ਬਾਲੇ, ਉਹ ਪੁਰਾਣੇ ਗੱਡੇ ਜਾਂਦੇ ਹੋ ਗਿਆ, ਉਹ ਪੀਣੀ ਗੱਡੇ ਦੀ ਇਹ ਦਿਆਲੂ ਫੱਟਾ ਇਹ ਤੀਰ।
ਥੱਲੇ ਥੰਮੀਆਂ ਦਿੱਤੀਆਂ ਨੇ।
ਇਹ ਤੀਰ ਗੱਡੇ ਦਾ।
ਠੀਕ ਠੀਕ।
ਇਹ ਵੀ ਫੁੱਟਿਆ ਸੀਗਾ, ਇੱਧਰ ਬਾਲੇ ਚੜੇ ਹੋਏ।
ਠੀਕ ਠੀਕ।
ਉਹ ਪਰਲਾ ਵੀ ਫੁੱਟਿਆ।
ਅੱਛਾ ਜੀ।
ਬਾਲੇ ਚੜ੍ਹ ਸਕਦੇ ਆ, ਦੂਸਰੇ ਲੈਂਟਰ ਬੜੇ ਦੂਰ ਜਾਂਦੇ ਨੇ।
ਅੱਛਾ ਜੀ, ਆਪਾਂ ਨਾ ਤਾਸ਼ ਪਿੰਡ ਚ ਆਏ ਆ ਜੀ।
ਉਹ ਬਾਲੇ ਪਾਏ ਉਹ ਕਿਸੇ ਕੋਲ ਲਿਆ ਕੇ ਮੁੱਲ ਤੇ ਫਿਰ ਕਾਨੇ ਪਾ ਲਏ।
ਠੀਕ ਠੀਕ ਠੀਕ।
ਸਰਪੰਚ ਬੜੇ ਬਣੇ, ਐਮਐਲਏ ਬੜੇ ਬਣੇ।
ਪਿੱਛੇ। ਹਾਂਜੀ।
ਇਹ ਨਹੀਂ।
ਅੱਜ ਕੱਲ ਮਿਲਦਾ ਜਿਹੜੇ ਦੂਜੇ ਹੁੰਦੇ ਨੇ ਕੱਚੇ ਮਕਾਨਾਂ ਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਮਿਲਦਾ ਵਾ। ਤੇ
ਗਰਾਂਟਾਂ ਵੀ ਤਗੜਿਆ ਬੰਦੇ ਜਿਹੜਾ ਮਗਰ ਚੜਨਾ ਉਹ ਕੱਚ- ਬੜੇ ਪੱਕੇ ਨੂੰ ਵੀ ਕੱਚੇ ਹੋ ਜਾਂਦੇ ਨੇ।
ਹੂੰ ਹਾਂ,
ਨਾ ਜੋਗੇ ਤੇ ਨਾ ਉਹਨੂੰ ਬਾਹਰ ਜੋਗੇ।
ਆ ਰੱਖਣ ਜੋਗਾ। ਹਾਂ,
ਜੇ ਵੇਚੀਏ ਫੇਰ ਵੀ ਆਖੀਦਾ ਮਾਲਕੀ ਹੈ,
ਹੂੰ
ਤੇ ਜੇ ਉਹਨੂੰ ਨਾ ਵੇਚੀਏ ਤੇ ਫੇਰ ਟਾਈਮ ਵੀ ਪਾਸ ਨਹੀਂ ਹੋ ਜਾਂਦਾ।
ਸਹੀ ਗੱਲ ਹੈ ਜੀ।
ਹੁਣ ਉਹਨੂੰ ਆਖੀ
ਤੇ ਦਿਹਾੜੀ ਵੀ ਇੱਥੇ ਕਿੰਨੀ ਕੁ ਮਿਲਣੀ ਲਾਗੇ ਚਾਗੇ?
ਦਿਹਾੜੀ ਇੱਥੇ ਮਹੀਨਾ ਦੋ ਠੰਡ ਤੋਂ ਪਹਿਲਾਂ ਲੋਕੀ ਬੰਦ ਹੋਏ ਨੇ ਤੇ ਬੱਚੇ ਹੁਣ ਬਾਹਰ ਗਏ, ਉਹ ਬੱਚੇ ਕਹਿੰਦੇ ਆ ਕ੍ਰੈਸ਼ਰ ਤੇ ਲੱਗੇ ਦੇ ਸੀ।
ਹੂੰ ਅੱਛਾ, ਤੁਹਾਡੇ ਪੋਤਰੇ ਕਿ ਜਾਵਾਂ ਮੁੰਡਾ ਇਹ ਅੰਕਲ ਭਾਜੀ
ਉਹਨੇ ਮੁੰਡਾ ਮੇਰਾ, ਇਹ ਮੇਰੇ ਘਰ ਵਾਲੀ ਦਾ ਭਰਾ ਆ।
ਪੈਂਦਾ ਜੇ ਪਹਾੜੀਪੁਰ ਤੇ ਇੱਧਰ ਪੈਂਦਾ ਤਾਸ਼ ਤੇ ਮਾਖਣਪੁਰ, ਤੇ ਅੱਗੇ ਆ ਗਿਆ ਬਰਮਾਲ ਜੱਟਾਂ ਦਾ ਪਿੰਡ। ਉੱਥੋਂ ਭਰਾ ਰਾਹ ਪੁੱਛਿਆ ਤੇ ਬਾਬੇ ਕਹਿੰਦੇ ਕਿ ਇੱਥੋਂ ਹੋ ਜਾਓ ਛਾੜ ਪੈਂਦਾ, ਤੇ ਆ ਕੱਚਾ ਪਿਆ ਸੀ ਤੇ ਆ ਮੁੰਡੇ ਸਾਬਾ ਵੀਰ ਐਵੇਂ ਨਿੱਕਾ ਜਿਹਾ ਰਾਹ ਸੀ, ਮੋਟਰਸਾਈਕਲ ਵੀ ਮਸਾਂ ਲੰਘਦਾ ਸੀ ਇਹ ਚੋਂ। ਕਿਉਂ ਸਾਹਿਬ ਵੀਰ, ਵੇਖਿਆ ਰਾਹ ਜਿਹਾ ਮਾਰ ਕੇ ਮੋਟਰਸਾਈਕਲ ਹੀ ਲੰਘਦਾ ਸੀ। ਤੇ ਹੁਣ ਆਪਾਂ ਚੱਲੇ ਆ ਇੱਧਰ ਪਹਾੜੀਪੁਰ ਪਿੰਡ ਆ, ਉੱਥੇ ਕਹਿੰਦੇ ਉੱਜ ਤੇ ਰਾਵੀ ਦਾ ਜਿਹੜਾ ਸੰਗਮ ਹੁੰਦਾ ਵਾ, ਮਿਲਾਪ ਹੁੰਦਾ, ਉੱਥੇ ਮਿਲਦੇ ਨੇ। ਤੇ ਬੀ ਐਸ ਐਫ ਦੀ ਚੈੱਕ ਪੋਸਟ ਵੀ ਆ, ਪਤਾ ਨਹੀਂ ਉੱਥੇ ਹੁਣ ਸਾਨੂੰ ਦੇਖਣ ਵੀ ਦਿੰਦੇ ਆ ਉਹ ਚੀਜ਼ ਕਿ ਨਹੀਂ। ਇਹ ਆ ਕਿ ਇੱਧਰ ਪਪੂਲਰ ਬੜੇ ਲਾਏ ਆ ਲੋਕਾਂ ਨੇ, ਪੈਲੀਆਂ ਸਸਤੀਆਂ ਲੈ ਲਈਆਂ ਨੇ ਬਾਹਰ ਦੇ ਲੋਕਾਂ ਨੇ, ਜਿੱਦਾਂ ਅੰਮ੍ਰਿਤਸਰ ਕੋਈ ਵੱਡੀ ਫਰਮਾਂ ਨੇ, ਜ਼ਿਆਦਾਤਰ ਪਪੂਲਰ ਹੀ ਆ ਲਾਏ ਦੇ ਇੱਧਰ ਤਾਸ਼ ਪਿੰਡ ਮਾਖਣਪੁਰ 'ਚ, ਤੇ ਇੱਥੇ ਵੀ ਕਾਫੀ ਨੇ। ਚਲੀਏ ਭਾਜੀ? ਚਲੋ ਜੀ। ਸੜਕਾਂ ਦੇ ਹਾਲ ਵੇਖੋ, ਪਿੰਡ ਦੀ ਸੜਕ ਆ ਇਹ। ਇਹ ਪਹਾੜੀਪੁਰ ਪਿੰਡ ਪੈਂਦਾ ਵਾ। ਆ ਜਾਓ ਉਸਤਾਦ ਜੀ, ਆ ਜਾਓ। ਤੇ ਸੜਕਾਂ ਦੀ ਹਾਲਤ ਵੇਖੋ। ਇਹ ਆ ਜੀ ਪਹਾੜੀਪੁਰ ਪਿੰਡ ਤੇ ਬਾਰਡਰ ਤੇ ਚੈੱਕ ਪੋਸਟ ਵੀ ਹੈਗੀ ਉੱਧਰ, ਪਰ ਉਹ ਫੋਨ ਨਹੀਂ ਲਾਊਡ ਥੋੜਾ ਜਿਹਾ। ਦੇਖੋ ਬਾਰਡਰ, ਆਓ ਸਾਡੀ ਲੱਗੀ ਗੱਡੀ। ਇਹ ਆ ਜੇ ਬਾਰਡਰ ਏਰੀਆ,
ਸਾਰਾ ਕੁਛ ਬਾਰਡਰ ਏਰੀਆ ਬਣਾ ਇਹਨੂੰ।
ਇਹ ਪੋਸਟ ਆ ਇੱਧਰ ਵੀ, ਇੱਧਰ ਵੀ ਪੋਸਟ ਆ ਤੁਸੀਂ ਦੇ ਤੇ। ਆ ਦੇਖੋ
ਸਾਰਾ ਕੁਛ ਕੰਮ ਕਰ।
ਸਾਬਾ ਵੀਰ ਆਇਆ ਨਾਲ। ਠੀਕ ਆ ਜੀ ਭਾਜੀ। ਇਹ ਅੰਕਲ ਜੀ, ਇਹਨਾਂ ਨੇ ਘੁਮਾਇਆ ਸਾਨੂੰ ਬਾਰਡਰ। ਇਹ ਜ਼ੀਰੋ ਲੈਣਾ।
ਆਏ ਤੇ ਇਹੋ ਕਰਨੇ ਆ ਪਹਾੜੀ।
ਇਹ ਵਾਹਵਾ ਪੁਰਾਣਾ ਲੱਗਣ ਡਿਆ ਨਾ,
ਹਾਂਜੀ ਹਾਂਜੀ।
ਇਹ ਆਰਮੀ ਵਾਲਾ, ਆਰਮੀ ਦਾ।
ਆਰਮੀ ਵਾਲਾ ਇੱਕ ਉਹ ਆ,
ਆਰਮੀ ਵਾਲਾ ਬੀ ਐਸ ਐਫ ਦਾ।
ਇਹ ਇਹ ਆਰਮੀ।
ਇੱਕ ਅੱਗੇ ਆ।
ਹਾਂ, ਬੈਂਕਰ ਬਣਿਆ ਉਹ ਵੇਖੋ ਬੀ ਐਸ ਐਫ ਦਾ।
ਹਾਂਜੀ ਹਾਂਜੀ
ਇਹਦੇ ਗਾੜੀ ਤਾਰ ਹੀ ਆ ਹਨਾ ਅੰਕਲ ਜੀ?
ਹਾਂਜੀ। ਇਹ ਵੀ ਦੱਸ।
ਇਹ ਆ ਪਹਾੜੀ ਇਹ ਤੇ ਇੱਧਰ ਤਾਸ਼ ਬਰਮਾਲ ਤੇ ਇੱਕ ਕਿਹੜਾ ਪਿੰਡ ਮਾਖਣਪੁਰ, ਤੇ ਇਹ ਜਾਂਦਾ ਪਹਾੜੀਪੁਰ ਨੂੰ, ਤੇ ਇਹ ਜਾਂਦਾ ਜੇ ਕੋਹਲੀਆਂ ਕਾਲੀਆਂ ਕੋਹਲੀਆਂ ਨੂੰ ਜਿੱਧਰ ਨੂੰ ਆਪਾਂ ਜਾਣਾ ਵਾ। ਤੇ ਇਹ ਵੇਖੋ ਬੰਦ ਖਾਣ ਲੱਗੇ ਨੇ ਚਨਿਆਂ ਵਾਲਾ। ਕੋਹਲੀਆਂ ਅੱਡੇ ਤੇ ਜਿੱਥੇ ਨਾ ਆਪਾਂ ਦਰਿਆ ਦਾ ਬੰਨ ਜਿਹੜਾ ਟੁੱਟ ਗਿਆ ਸੀ ਨਾ, ਉੱਥੇ ਅੱਜ ਪਹੁੰਚੇ ਹਾਂ ਅਸੀਂ। ਤੇ ਉਧਰ ਵੀ ਦੇਖਣ ਆਏ ਲੋਕੀ। ਤੇ ਬੰਨ ਤੇ ਬੰਨ ਦਿੱਤਾ ਦਾ, ਪਰ ਤਬਾਹੀ ਵੇਖਿਓ ਕਿੰਨੀ ਹੋਈ ਦੀ ਆ ਦੁਕਾਨਾਂ ਦੀ। ਆ ਅੱਡੇ ਦੀ ਸਭ ਤੋਂ ਜ਼ਿਆਦਾ ਤਬਾਹੀ ਹੋਈ ਦੀ ਇੱਥੇ ਕੋਹਲੀਆਂ ਅੱਡੇ ਦੀ। ਆ ਸਾਰੀਆਂ ਬੋਰੀਆਂ ਭਾਈ, ਇਹ ਰੱਸੀ ਕਿਹੜੀ ਲਾਈ ਇਹਨਾਂ ਨੇ? ਉਹ ਕਿੰਨੀ ਬੋਰੀ ਲੱਗ ਗਈ ਹੈਗੀ।
ਰੱਸੀ ਆਮ ਹੀ ਆ, ਸਿੰਪਲ ਹੀ ਆ। ਇਸ ਮੌਕੇ ਤੇ ਇਹਨਾਂ ਨੇ ਬੰਨੀ ਆ।
ਤੇ ਕਿੰਨਾ ਚੜਿਆ ਹੈਗਾ ਭਾਜੀ ਇੱਥੇ, ਕਿੰਨਾ ਡੂੰਘਾ। ਤੇ ਉਹ ਦੇਖਿਓ ਕਿੱਦਾਂ।
ਪਾਣੀ ਦਾ ਇੱਥੋਂ ਵੀ ਇੱਥੋਂ ਹਿਸਾਬ ਲਾਣਾ ਵੀ ਕਿੱਥੋਂ ਨਾ।
ਹਾਂ, ਤਿਰਛਾ ਵੱਜਾ ਵਾ। ਇਹ ਦੇਖੋ ਦਰਿਆ ਦਾ ਹੜ੍ਹ ਦਾ ਕਹਿਰ। ਉਹ ਦੁਕਾਨਾਂ ਤੇ ਦੇਖਿਆ ਕੀ ਬਣ ਗਿਆ, ਕਿੰਨਾ ਡੂੰਘਾ ਵਾ ਪਾਣੀ ਅਜੇ ਵੀ ਚੱਲਣ ਡਿਆ। ਬਾਰਿਸ਼ ਵੀ ਸ਼ੁਰੂ ਹੋ ਗਈ। ਆ ਜਾਓ। ਕੋਹਲੀਆਂ ਅੱਡੇ ਤੇ ਖੜੇ ਆ, ਪਿੱਛੇ ਰਾਵੀ ਦਰਿਆ ਨੇ ਪੂਰਾ ਕਹਿਰ ਮਚਾਇਆ ਹੋਇਆ ਆ। ਆ ਗਲੀ 'ਚ ਜਾ ਕੇ ਬਾਰਿਸ਼ ਆ ਗਈ, ਹੁਣ ਆਪਾਂ ਪੀ ਲਈਏ ਚਾਹ। ਆ ਜਾਓ ਉਸਤਾਦ ਜੀ, ਆ ਜਾਓ। ਦਰਿਆ ਨੇ ਕਿੰਨਾ ਨੁਕਸਾਨ ਕੀਤਾ ਵੇਖੋ ਹੜ੍ਹ ਦੇ ਪਾਣੀ ਨੇ। ਉਹ ਸਾਰੀਆਂ ਜਿਹੜੀ ਬਿਲਡਿੰਗ ਆ ਨਾ, ਸਾਰੀ ਮਗਰੋਂ ਮਤਲਬ ਕਿ ਡੈਮੇਜ ਹੋਈ ਆ। ਕਥਲੌਰ ਸੈਂਚਰੀ ਚ ਆਉਂਦੇ ਆ ਨਾ, ਉਹ ਹੱਟ ਬਣਿਆ ਵਾ। ਇਹ ਦੁਕਾਨਾਂ ਦਾ ਹਾਲ ਵੇਖੋ ਕੀ ਬਣਿਆ ਯਾਰ ਪਿੱਛੋਂ। ਇਹ ਤਾਂ ਦੁਬਾਰਾ ਤੋੜ ਕੇ ਬਣਾਉਣੇ ਪੈਣੀਆਂ ਜੇ ਉਦਾਂ ਕਹੋ। ਜਿੱਦਾਂ ਹੁਣ ਆਹ ਦੇਖੋ ਨਾ, ਬੀਮ ਹੀ ਬੀਮ ਹੀ ਰਹਿ ਗਿਆ ਤਾਂ ਭਾਈ, ਥੱਲੋਂ ਇੱਟਾਂ ਉੱਟਾਂ ਖਤਮ ਹੋ ਗਈ ਦੀ ਕਹਾਣੀ। ਮੌਸਮ ਮੀਂਹ ਪੈ ਕੇ ਹਟਿਆ ਜੀ ਹੁਣੇ ਹੀ। ਇਹ ਅੱਜ ਕਥਲੌਰ ਵਾਲਾ ਪੁਲ, ਰਾਵੀ ਦਰਿਆ। ਚਲੋ।